ਹਾਏ ਵੇ, ਜੈ ਖਾਣੇ ਦਾ ਚੱਕਰ ਹੀ ਆ ਗਿਆ। ਜੈ ਖਾਣੇ ਦਾ ਕੋਈ ਪਾਣੀ ਫੜਾਉਣ ਵਾਲਾ ਵੀ ਹੈ ਨਹੀਂ, ਆਪ ਹੀ ਪੀਣਾ ਹੋਰ। ਹਾਏ ਵੇ, ਮੁਝੇ ਵੀ ਆਏ ਹੋਏ। ਓਹੋ, ਪਾਣੀ ਨਾਲ ਹੀ ਢਿੱਡ ਭਰੀ ਜਾਂਦੀ ਆ।
ਕਿਵੇਂ ਬਾਈ, ਕਿਵੇਂ ਬਾਈ ਮੋਟੇ?
ਠੀਕ ਆ ਬਈ ਬੋਲੇ। ਹਾਂ ਠੀਕ ਆ, ਦੱਸ ਕੀ ਲੈਣਾ ਹੈ?
ਆ ਬਿਸਕੁਟ ਦਾ ਪੈਕਟ ਦਾ ਦੇ ਦੇ ਯਾਰ, ਜਵਾਕਾਂ ਨੇ ਲਹੂ ਪੀ ਲਿਆ ਕਰ।
ਦਿੰਨਾ ਯਾਰ, ਖੜ ਜਾ। ਕਿਹੜੇ ਲੈਣੇ ਆ?
ਕੋਈ ਵੀ ਦੇ ਦੇ ਯਾਰ।
ਲੈ ਯਾਰ, ਵਧੀਆ ਚ ਦਿੰਨੇ ਆ ਤੈਨੂੰ। ਠੀਕ ਆ। ਓਹੋ, ਗਰਮੀ ਬਾਹਲੀ ਹੋਈ ਪਈ ਆ, ਲਾਲੇ ਵੀ ਕੀ ਕਰਨ। ਜਿੱਦਣ ਉਹ ਭੂਆ ਫੜ ਲਈ ਨਾ, ਝੰਬ ਦੂੰ ਤਾਂ। ਪੈਸੇ ਤੇ ਕਿੰਨੇ ਪਏ ਆ, ਦਿੰਦੀ ਨੀ। ਆ ਜਾਂਦੇ ਕੇਰਾ ਹੱਥ ਕੋਈ ਨਾ।
ਲਿਆ ਦੁਕਾਨ ਤੋਂ ਸੌਦਾ ਲਿਆ ਮੈਂ ਆਪ ਤਾਂ ਹੈਗਾ ਜੇ ਹੋ ਜਾ ਠੱਗ। ਹਾਏ ਵੇ, ਜਾਨ ਨਹੀਂ ਲਈ। ਮੁੱਕ ਜਾਣੀ ਦੀ। ਹਾਏ ਵੇ ਲਾਲਿਆ ਵੇ, ਦੁਕਾਨ ਕਾਤੋਂ ਫੜ ਲਈ।
ਆ ਕੀ ਡਿੱਗ ਪਈ ਸਾਰੇ ਤਾਂ। ਆ ਕਿਹੜੀ ਆ ਕੀ ਨਾ ਬੀਬੋ, ਖੜ ਜਾ ਦੇਖਦਾ।
ਹਾਏ ਵੇ, ਚੱਕ ਦੇ।
ਓਹੋ ਭੂਆ, ਇੱਥੇ ਕਦੋਂ ਡਿੱਗ ਪਈ ਤੂੰ ਹੁਣ? ਉੱਤੇ ਕੁਰਸੀ ਤੇ ਬਹਿ ਜਾ।
ਐਂ ਕਰ ਲਾਲਿਆ, ਤੂੰ ਮੈਨੂੰ ਰਾਸ਼ਨ ਦੇ।
ਭੂਆ, ਰਾਸ਼ਨ ਤਾਂ ਤੈਨੂੰ ਦੇ ਦਿੰਨੇ ਆ, ਜਿਹੜੇ ਤੇਰੇ ਪਹਿਲਾਂ ਪੈਸੇ ਰਹਿੰਦੇ ਆ ਉਹ।
ਪੈਸੇ ਤਾਂ ਤੈਨੂੰ ਦੇ ਦਿੰਦੇ ਆ, ਅਸੀਂ ਕਿਹੜਾ ਪਿੰਡ ਛੱਡਦੇ ਆ।
ਕੋਈ ਨਾ ਭੂਆ, ਦੇ ਦਿੰਨੇ ਤੈਨੂੰ ਰਾਸ਼ਨ।
ਇੱਥੇ ਗੰਜਾਇਆ ਬੈਠਾ, ਫਿਰ ਦੇ ਦੇ।
ਦਿੰਨਾ ਭੂਆ, ਕੀ ਕੀ ਲੈਣਾ ਬੋਲੀ ਚੱਲ ਤੂੰ।
ਇੱਕ ਤਾਂ ਮੈਗੀ ਦਾ ਪੈਕਟ ਚੱਕ ਦੇ।
ਹੋਰ ਦੱਸ ਭੂਆ।
ਇੱਕ ਨੂਨ ਦੀ ਥੈਲੀ ਚੱਕ ਦੇ।
ਲੈ ਭੂਆ, ਚੱਕਤੀ।
ਤੇ ਇੱਕ ਬਿਸਕੁਟ ਚੱਕ ਦੇ।
ਕਿਹੜੇ ਭੂਆ?
ਉਹ ਮੁੰਡੇ ਵਾਲੇ।
ਮੁੰਡੇ ਜਿਹੇ ਲੈ। ਲੈ ਭੂਆ।
ਤੇ ਤੇਲ ਦੀ ਬੋਤਲ ਦੇ ਦੇ।
ਕਿਹੜੀ ਭੂਆ, ਵੱਡੀ ਕਿ ਛੋਟੀ?
ਛੋਟੇ ਹੋਏ ਦੇ ਦੇ ਤੂੰ।
ਚੱਕ ਭੂਆ।
ਤੇ ਇੱਕ ਤਾਂ ਗਲਾਸ ਦੇ ਦੇ।
ਕਿੰਨੇ ਆਣੇ ਆ?
ਇੱਕ ਹੀ ਦੇ ਦੇ। ਚੱਲ ਸਾਰੇ ਹੀ ਦੇ ਦੇ ਤੂੰ।
ਪੰਜ ਆ ਗਏ ਭੂਆ, 5 ਰੁਪਏ ਦੇ ਦੀ ਇਹਨਾਂ ਦੇ ਤਾਂ ਬਸ। ਚੱਲ।
ਤੇ 12 ਪੈਕਟ ਘਿਓ ਦਾ ਛੋਟਾ ਪੈਕਟ ਦੇ ਦੇ ਇੱਕ।
ਆਹੀ ਭੂਆ?
ਹਾਂ ਹਾਂ
ਦੋ ਆ ਭੂਆ, ਇਕੱਠੇ ਜੁੜੇ ਹੁੰਦੇ ਹੈਗੇ।
ਹਾਂ, ਤੇ ਇੱਕ ਸਰਫ ਦੇ ਦੇ।
ਕਿਹੜੀ ਭੂਆ?
ਬੁੜੀ ਜਿਹੀ ਆਈ ਹੁੰਦੀ ਜਿਹੜੀ।
ਕੁੜੀ ਜੀ ਤਾਂ ਨਹੀਂ, ਜਵਾਕ ਆ ਭੂਆ ਦਾ।
ਫਿਰ ਇਹੀ ਦੇ ਦੇ।
ਭੂਆ, ਤੇਰਾ 250 ਰੁਪਏ ਹੋ ਗਏ।
ਕਿੰਨੇ ਹੁੰਦੇ ਆ? ਕੋਈ ਨਹੀਂ, ਦੇ ਦਿੰਨੀ ਆ ਪੈਸੇ, ਅੱਜ ਤਾਂ ਲੈ ਕੇ ਹੀ ਆਈ ਆ।
ਭੂਆ, ਤੇਰਾ ਸੌਦਾ ਤਾਂ ਮੈਂ ਪੈਕ ਕਰ ਦਿੰਦਾ, ਪੈਸੇ ਲੈ ਆਈ ਤੇ ਆਦਾ ਸੌਦਾ ਲੈ ਜੀ।
ਕਰ ਬੇ ਭਰਾਵਾ ਪੈਕ ਤੂੰ, ਅੱਜ ਮੇਰੀ ਸਹੇਲੀ ਅਤਰੋ ਨੇ ਆਉਣਾ।
ਲੈ ਭੂਆ, ਤੇਰਾ ਸੌਦਾ ਪੈਕ ਕਰਤਾ, ਵਿੱਚ ਨਹੀਂ ਪੈਂਦੀ ਸੀ, ਆ ਬਾਹਰ ਰੱਖਤੀ ਆ। ਚੱਕ ਤੇਰਾ ਸੌਦਾ।
ਲਿਆ।
ਏ ਰੁਕ ਜਾ, ਰੁਕ ਜਾ, ਪੈਸੇ ਕੱਢ ਭੂਆ ਹੁਣ ਤੂੰ।
ਕੋਈ ਨਾ, ਮੈਂ ਤੇਰੇ ਫੁੱਫੜ ਨੂੰ ਭੇਜੂੰਗੀ, ਦੇ ਜੂਗਾ।
ਭੂਆ, ਮੈਂ ਤੈਨੂੰ ਆਖਰੀ ਵਾਰ ਕਹਿਣਾ, ਨਹੀਂ ਤਾਂ ਤੇਰੇ ਸੌਦਾ ਘਰੋਂ ਚੱਕ ਲਿਆਉਂਗਾ ਤੇ ਪੈਸੇ ਦੇ ਜੀ ਕੱਲ ਨੂੰ।
ਕੋਈ ਨਾ ਕੋਈ ਨਾ, ਲੋਟ ਲੱਗਿਆ ਤਾਂ ਹੱਥ ਨੇ ਭੇਜ ਦੂ ਤੇਰੇ ਫੁੱਫੜ ਨੂੰ।
ਠੀਕ ਆ ਭੂਆ, ਹੁਣ ਤੂੰ ਜਾ ਵੜਾ।
ਜਾਨੀ ਆ।
ਦੇਖ ਲਾ ਭੂਆ, 100 ਰੁਪਏ ਦਾ ਹੱਲ ਹੁੰਦਾ।
ਦੇਣੀ ਆ ਵੇ, ਖੜ ਜਾ ਹੋਇਆ। ਤੇਰੇ ਕਰਮਾਂ ਚ ਨਿਕਲ ਹੀ ਆਇਆ।
ਲੈ ਫੜਾ ਭੂਆ।
ਤੂੰ ਸਾਡੇ ਘਰੇ ਨਾ ਗੇੜਾ ਮਾਰਨ ਆਈ, 150 ਦੀ ਗਾਲਾਂ ਦੇ ਦੂਗਾ ਤੇਰਾ ਫੁੱਫੜ ਗੱਲ। ਚੰਗਾ ਲਾਲੇ, ਮੈਂ ਹੁਣ ਜਾਨੀ ਆ।
ਜਾ ਵੜਾ, ਜਾ ਵੜਾ ਭੂਆ, ਕੋਈ ਨਾ ਹੁਣ ਦੇ ਜੀ ਪੈਸੇ।
ਓਹੋ, ਅੱਜ ਤਾਂ ਥੱਕ
ਭਿੰਡੀਆਂ
ਮਾਰਿਆ ਤੂੰ। ਪੈਸੇ ਵੱਢ ਗਏ। ਅੱਜ ਕੇ ਪੈਸੇ ਕਮਾਉਣੇ ਸੀ। ਓਏ ਭਾਈ ਲਿਆ, ਹੁਣ ਤਿਆਰ ਤਿਉਰ ਹੋ ਜਾਈਏ, ਮੇਰੀ ਫਰੈਂਡ ਆ ਤਰੋਣੇ ਆਉਣਾ।
ਯਾਰ ਜਾਣਾ ਸਹੇਲੀ ਨੂੰ ਲੈਣ, ਲਾਉਣੀ ਪਊ ਲੈ।
ਜੋ ਬੈਠ ਆ ਗਈ
ਭੈਣ ਹਜੇ ਆਈ ਨਹੀਂ, ਪਤਾ ਨਹੀਂ ਕਿੱਥੋਂ ਰਹਿ ਗਈ ਹੈਗੀ। ਲੱਗਦਾ ਹੈ ਉਤਰੀ ਆਉਂਦੀ ਆ। ਰੋਕ ਲਾ ਭੈਣੇ, ਰੋਕ ਲਾ। ਚਲਾ ਹੌਲੀ ਹੋਰ ਭੈਣੇ ਕਿਵੇਂ ਆ? ਜਿਉਂਦੀ ਵਸਦੀ ਆ? ਤੇ ਸਿੰਘ ਵੀ ਚੱਕ ਚੱਲੀ ਆਪਾਂ। ਚੱਲ
ਬੀਬਾ ਬੀਬਾ ਕਾਠੀ ਲਈ ਵੀ ਆ ਜਾਣਾ ਬੈਠੀ। ਮੁੱਕ ਜਾਣੇ ਤੇ ਆ ਪਹਿਲਾਂ ਦੱਸ ਦਿੰਦਾ।
ਉਹ ਆਕੜਾ ਨਹੀਂ, ਮੈਂ ਤੇਰੀ ਭੈਣ ਆ ਗਈ।
ਬੀਬਾ ਕਾਠੀ ਲੈ ਗਈ, ਕਾਠੀ ਲੈ ਗਈ, ਕਾਠੀ ਲੈ ਗਈ। ਭੈਣੇ ਪਹਿਲਾਂ ਦੱਸ ਦਿਆ ਕਰ।
ਮੈਂ ਤਾਂ ਦੇ ਮਸਲਾ ਕਾ ਠੰਡੀਆਂ ਚਲਾ ਦੀਆਂ, ਕੱਖ ਨਾ ਰਹੇ ਉਹਦਾ।
ਅਕਲਾ ਭੂਆ ਨਿਕਲ ਜਾ। ਹਾਂ
ਬੈ ਇੱਥੇ ਤੋਂ ਮੰਜੇ ਤੇ ਜਾਣੀ ਆ ਜਾ। ਇੱਕ ਭੈਣੇ ਚੱਜ ਨਾਲ।
ਆਏ
ਕਿਵੇਂ ਆਈ ਹੋਈ ਆ ਤੂੰ ਇੱਥੇ?
ਚੁਗਲੀਆਂ ਕਰਨ ਨੂੰ ਜੀ ਕਰਦਾ ਸੀਗਾ, ਮੇਰਾ ਢਿੱਡ ਚ ਕਲੌਰਾ ਉੱਠੀ ਜਾਂਦਾ ਸੀਗਾ।
ਅੱਛਾ, ਇਹ ਕੰਮੋਂ ਰਹਿ ਨਾ ਜਾਈ ਤੂੰ। ਚੱਲ ਕੋਈ ਨਾ, ਢਿੱਡ ਚ ਘਰੋਲਾ ਤਾਂ ਮੇਰੇ ਵੀ ਉੱਠੀ ਜਾਂਦਾ।
ਨੀ ਅਤਰੋ, ਉਹ ਮੈਂ ਅੱਧ ਨਹੀਂ ਆਈ ਜਾਂਦੀ ਨੀ। ਜੋਗਿੰਦਰ ਕਿਆ ਨੇ ਤਾਂ ਗੱਡੀ ਲੈ ਲਈ।
ਲੈ ਲਓ। ਅੱਛਾ, ਮੈਨੂੰ ਤਾਂ ਪਤਾ ਨਹੀਂ ਸੀ ਨਾ, ਸਾਡੇ ਤਾਂ ਗਵਾਂਢੀ ਆ।
ਮੇਰੇ ਪੈਸੇ ਦੋ, ਖੜ ਜਾ ਤੈਨੂੰ ਮੇਰੀ ਬੱਖੀ ਫਾੜ ਕੇ ਦੇਵਾਂ।
ਜਿਹੜੀ
ਨਹੀਂ, ਤੁਸੀਂ ਮੇਰੇ ਪੈਸੇ, ਮੈਂ ਪੁਲਿਸ ਚ ਜਾਊਂ ਫੇਰ ਤੁਹਾਡਾ ਕੱਖ
ਨਹੀਂ, ਤੂੰ ਮੇਰਾ ਪੈਸਾ ਦੇ ਜਿਹੜਾ ਮੇਰਾ ਗੋਡਾ ਤੜਾਇਆ ਤੂੰ।
ਬੁੱਢੇ ਹੱਡ।
ਚੱਲ ਨਿਕਲ ਬਾਹਰ ਸਾਡੇ ਘਰੋਂ।
ਮੈਂ ਪੁਲਿਸ ਤੱਕ ਜਾਊਂ, ਮੈਂ ਵੱਡੀ ਵੱਡੀ
ਚੱਲ ਆਪਾਂ ਤੋਂ ਚੱਲ ਬਾਹਰ।
ਮੈਂ ਮੁੱਕਦਾ ਨਹੀਂ ਤੁਹਾਨੂੰ, ਮੇਰੀ ਪਹੁੰਚ ਕਿੱਥੋਂ ਤੱਕ ਤੱਕ।
ਮੈਂ ਵੱਡਾ ਵੱਡਾ ਜੱਜਾ ਤੱਕ ਜਾਊਂ ਮੈਂ।
ਹਟ ਜਾਣੀ ਅਤਰੋ, ਹਟ ਜਾਣੀ ਅਤਰੋ, ਮੈਂ ਦੁਨੀਆ ਨੂੰ ਪਤਾ ਮੇਰੇ ਪਿਓ ਦਾ। ਆਏ ਇਹ ਚੱਕ।
ਉਹ ਮਾਰਦਾ, ਉਹ ਮਾਰਦਾ।
ਕੁੜੇ, ਮੈਨੂੰ ਚੱਕ ਲਾ, ਹਾਏ ਮਾਰਤਾ।
ਮੈਂ ਜੱਜਾਂ ਤੱਕ ਜਾਊ।
ਮੈਂ ਜੱਜਾਂ ਤੱਕ ਜਾਊ। ਤੇਰੀ ਜੱਜਾਂ ਵਾਲੀ ਬੋਲੀ ਮੈਂ ਬੰਦ ਕਰਾਉਣੀ ਆ।
ਮੈਂ ਜੱਜਾਂ ਤੱਕ ਜਾਊ, ਮੈਂ ਜੱਜਾਂ ਤੱਕ।
ਹਾਂ, ਜਾਏਂਗਾ ਜੱਜਾਂ ਤੱਕ। ਮੇਰਾ ਨਾਂ ਅਤਰੋ ਆ, ਅਤਰੋ।
ਮੈਂ ਤਾਂ ਅੱਜ ਤੱਕ ਸੁਣਿਆ ਸੀ ਡੰਡਾ ਹਲਕ ਚ ਦੇ ਦੂੰਗੀ, ਮਤਲਬ ਉਹਨੇ ਤਾਂ ਸੱਚੀ ਦੇਤਾ।
ਹੁਣ ਕਰ ਗੱਲ ਵੇ, ਤੈਨੂੰ ਨੀ ਪਤਾ ਤੈਨੂੰ। ਮੁੱਕ ਜਾ, ਮੈਂ ਜੱਜਾਂ ਤੱਕ ਜਾਊ, ਤੈਨੂੰ ਦੱਸਾਂ। ਹੌਲੀ ਜਾ, ਤੈਨੂੰ ਬੁਲਾਉਣ ਲੱਗੀ ਤੈਨੂੰ ਜੱਜ ਟਕੜਾਈ।
ਮੈਂ ਜੱਜਾ ਤੱਕ ਜਾਊ। ਨਹੀਂ ਭੈਣੇ, ਮੈਂ ਤਾਂ ਅੱਜ ਤੱਕ ਸੁਣਿਆ ਸੀ ਡੰਡਾ ਹਲਕ ਚ ਦੇ ਦੂੰ, ਤੂੰ ਤਾਂ ਸੱਚੀ ਦੇਤਾ।
ਭੈਣੇ, ਮੈਂ ਤਾਂ ਆਈ ਆ, ਮੈਂ ਤਾਂ ਸਾਡੇ ਸਰਪੰਚ ਦੇ ਮੂੰਹ 'ਚ ਡੰਡਾ ਕੀ, ਉਹਨੇ ਤਾਂ ਫੋਕਰੀ ਦਿੱਤੀ ਸੀਗੀ, ਉਹਨੇ ਮੈਨੂੰ ਬੋਲਿਆ ਨਹੀਂ ਸੀ, ਇਸ ਲਈ ਹੈ ਮੇਰਾ ਨਾਂ ਅਤਰੋ। ਮੈਨੂੰ ਕਹਿੰਦੇ ਆ ਅਤਰੋ ਤੇ ਪਿਆਰ ਨਾਲ ਕਹਿੰਦੇ ਚਾਤਰੋ।